ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਭ ਤੋਂ ਕੀਮਤੀ ਖਜ਼ਾਨਾ ਇਹ ਕਿਤਾਬਾਂ, ਜਿਹੜੀਆਂ ਕਿਤਾਬਾਂ ਮੈਂ ਕਹਿੰਦਾ ਵੀ ਸਾਡੇ ਘਰ ਦਾ ਸ਼ਿੰਗਾਰ ਬਣਨਾ ਚਾਹੀਦਾ ਸੀ, ਪਰ ਅੱਜ ਇਹ ਸ਼ਿੰਗਾਰ ਨੂੰ ਕੋਈ ਵੀ ਸੰਭਾਲਣ ਵਾਲਾ ਨਹੀਂ ਆ। ਤੇ ਆ ਤੁਸੀਂ ਦੇਖੋ, ਇਸ ਢੰਗ ਦੇ ਨਾਲ ਕਿਤਾਬਾਂ ਦੀ ਬੇਕਦਰੀ ਹੋ ਰਹੀ ਆ। ਇਹ ਕਿਤਾਬ ਆ ਮੀਠੇ ਹਰ ਗੁਣ ਗਾਓ, ਇਹ ਆ ਗੁਰਮਤਿ ਪ੍ਰਕਾਸ਼, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀ। ਆ ਕਿਤਾਬ ਆ ਮਜ਼੍ਹਬੀ ਸਿੱਖਾਂ ਦਾ ਇਤਿਹਾਸ, ਲੇਖਕ ਸਰਦਾਰ ਸ਼ਮਸ਼ੇਰ ਸਿੰਘ। ਆ ਕਬੀਰ ਸਾਹਿਬ ਦੀ ਬਾਣੀ ਮੇਲਿਆਂ ਦੇ ਅੰਗ ਸੰਗ। ਸੋ ਸੰਗਤ ਜੀ, ਇਸ ਤਰ੍ਹਾਂ ਬਹੁਤ ਜਗ੍ਹਾ ਦੇ ਉੱਤੇ ਆ। ਇਹ ਤਾਂ ਕੇਵਲ ਉਹ ਕਿਤਾਬਾਂ ਨੇ ਨਾ ਜਿਹੜੀਆਂ ਗੁਰਮਤਿ ਲਿਟਰੇਚਰ ਆ, ਪਰ ਜਦੋਂ ਐਸੇ ਗੁਰਮਤਿ ਲਿਟਰੇਚਰ ਨੂੰ ਕੋਈ ਪੜ੍ਹਨ ਵਾਸਤੇ ਤਿਆਰ ਨਹੀਂ, ਕੋਈ ਆਪਣੇ ਘਰ ਵਿੱਚ ਲਿਜਾਣ ਵਾਸਤੇ ਤਿਆਰ ਨਹੀਂ, ਤੇ ਬੇਕਦਰੀ ਹੋਣੀ ਹੀ ਹੋਣੀ ਆ, ਕਿਉਂਕਿ ਅਸੀਂ ਜਿਹੜਾ ਉਹ ਪੜ੍ਹਨਾ ਛੱਡ ਦਿੱਤਾ ਹੋਇਆ। ਅਸੀਂ ਆਪੋ ਆਪਣੇ ਘਰਾਂ ਦੇ ਵਿੱਚ, ਜੇ ਸਾਡੇ ਘਰਾਂ 'ਚ ਕੋਈ ਗੁਰਮਤਿ ਲਿਟਰੇਚਰ ਪਿਆ ਵੀ ਆ, ਅਸੀਂ ਉਹ ਗੁਰਮਤਿ ਲਿਟਰੇਚਰ ਘਰਾਂ ਵਿੱਚੋਂ ਕੱਢ ਕੇ ਗੁਰਦੁਆਰੇ ਲੈ ਆਉਂਦੇ ਹਾਂ ਅਤੇ ਗੁਰਦੁਆਰੇ ਦੇ ਵਿੱਚ ਫਿਰ ਉਹ ਕਿਤਾਬਾਂ ਦੇ, ਗੁਰਮਤਿ ਲਿਟਰੇਚਰ ਵਾਲੀਆਂ ਕਿਤਾਬਾਂ ਦੀਆਂ ਪੰਡਾਂ ਬਣ ਕੇ ਕਿਸੇ ਕੋਨੇ ਦੇ ਵਿੱਚ ਜਿਹੜੀਆਂ ਨੇ ਨਾ ਉਹ ਉੱਥੇ ਰੱਖ ਦਿੱਤੀਆਂ ਜਾਂਦੀਆਂ ਨੇ, ਜਿਸ ਕੋਨੇ ਵਿੱਚ ਪਿਆਂ ਨੂੰ ਕਈ ਸਾਲ ਲੰਘ ਜਾਂਦੇ ਆ। ਫਿਰ ਕਈ ਜਗ੍ਹਾ ਦੇ ਉੱਤੇ ਫਿਰ ਚੂਹੇ ਜਿਹੜੇ ਆ ਉਹ ਉਹ ਕਿਤਾਬਾਂ ਨੂੰ ਖਾਂਦੇ ਆ। ਭਾਈ ਸਿੱਖੋ, ਇਸ ਤਰ੍ਹਾਂ ਦੇ ਨਾਲ ਗੁਰਮਤਿ ਦੇ ਅਮੋਲਕ ਖਜ਼ਾਨੇ ਦੀ ਬੇਕਦਰੀ ਨਾ ਕਰਿਆ ਕਰੋ। ਜੇ ਤੁਹਾਨੂੰ ਕੋਈ ਵੀ ਗੁਰਮਤਿ ਦੀ ਕੋਈ ਐਸੀ ਕਿਤਾਬ ਮਿਲਦੀ ਆ, ਉਹਨੂੰ ਸੰਭਾਲ ਕੇ ਆਪਣੇ ਘਰਾਂ 'ਚ ਰੱਖੋ, ਪੜ੍ਹਨ ਦੀ ਆਦਤ ਪਾਓ, ਆਪਣੇ ਬੱਚਿਆਂ ਦੇ ਸਾਹਮਣੇ ਰੱਖੋ। ਈਸਾਈ ਇਜ਼ਮ ਉਹਨਾਂ ਦੀ ਸਭ ਤੋਂ ਵੱਡੀ ਉਹਨਾਂ ਦਾ ਗੁਣ ਪਤਾ ਕੀ ਆ? ਉਹਨਾਂ ਦੇ ਘਰਾਂ ਦੇ ਵਿੱਚ ਕੋਈ ਨਾ ਕੋਈ ਈਸਾਈਜ਼ਮ ਦੇ ਰਿਲੇਟਡ ਕੋਈ ਨਾ ਕੋਈ ਲਿਟਰੇਚਰ ਦੀ ਕਿਤਾਬ ਜ਼ਰੂਰ ਮਿਲੇਗੀ। ਸਭ ਤੋਂ ਵੱਡੀ ਗੱਲ, ਉਹਨਾਂ ਦੀ ਬਾਈਬਲ ਜ਼ਰੂਰ ਉਹਨਾਂ ਨੂੰ ਮਿਲੇਗੀ। ਅਤੇ ਇਕੱਲੀ ਉਹਨਾਂ ਦੇ ਘਰਾਂ ਵਿੱਚ ਨਹੀਂ, ਉਹ ਜਿਹੜੀ ਉਹ ਬਾਈਬਲ ਆ ਉਹ ਸਾਡੇ ਵਰਗੇ ਲੋਕਾਂ ਨੂੰ ਵੀ ਜੇ ਕੋਈ ਰਾਹਗੀਰ ਮਿਲ ਜਾਂਦਾ ਤਾਂ ਉਹ ਛੋਟੇ ਛੋਟੇ ਉਹਨਾਂ ਨੇ ਟਰੈਕਟ ਬਣਾਏ ਆ, ਕਾਪੀਆਂ ਬਣਾਈਆਂ ਨੇ ਅਤੇ ਉਹ ਦਿੰਦੇ ਆ ਵੀ ਤੁਸੀਂ ਆਪਣੇ ਘਰਾਂ 'ਚ ਲੈ ਕੇ ਜਾਓ, ਕਿਉਂਕਿ ਉਹਨਾਂ ਨੂੰ ਪਤਾ ਅੱਜ ਨਹੀਂ ਕੱਲ੍ਹ ਨਹੀਂ, ਜੇ ਘਰ 'ਚ ਪਈ ਹੋਏਗੀ ਕੋਈ ਨਾ ਕੋਈ ਤਾਂ ਪੜ੍ਹੇਗਾ ਨਾ ਜੀ।
ਸੋ ਇਹ ਬਹੁਤ ਜਗ੍ਹਾ ਦੇ ਉੱਤੇ ਇਹ ਸਭ ਕੁਝ ਹੁੰਦਾ ਹੈ। ਸੋ ਅੱਜ ਸੰਭਲਣ ਦੀ ਲੋੜ ਆ। ਇਸ ਤਰ੍ਹਾਂ ਦੇ ਨਾਲ ਗੁਰਮਤਿ ਲਿਟਰੇਚਰ ਨੂੰ ਜਿਹੜਾ ਹੈ ਉਹ ਨਹੀਂ ਸਾਨੂੰ ਛੱਡਣਾ ਚਾਹੀਦਾ। ਆਪੋ ਆਪਣੇ ਘਰਾਂ ਵਿੱਚ ਇਹਦੀ ਸੰਭਾਲ ਕਰਨੀ ਚਾਹੀਦੀ ਆ। ਸਾਡੇ ਦਾਦਿਆਂ ਪੜਦਾਦਿਆਂ ਦਾ ਕੀਮਤੀ ਖਜ਼ਾਨਾ ਹੈ ਅਤੇ ਆਪ ਵੀ ਅਸੀਂ ਪੜ੍ਹਨ ਦੀ ਆਦਤ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।